ਪਹਿਲਾਂ ਤਾਂ ਮੈਂ Jvs channel ਦਾ ਇੱਥੇ ਸਾਡੇ ਨਗਰ ਧੂੜਕੋਟ ਬਾਬਾ ਫੱਕਰ ਸ਼ਾਹ ਦੀ ਜਗ੍ਹਾ ਨੂੰ ਕਵਰੇਜ ਕਰਨ ਤੇ ਪਹੁੰਚਣ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੀ ਆਇਆਂ ਆਖਦਾ। ਇਹ ਮੇਲਾ ਸਾਡੇ ਪੁਰਾਣੇ ਬਜ਼ੁਰਗ ਪਿੰਡ ਦੇ ਬਾਬਾ ਜਿਉਣੇ ਸ਼ਾਹ, ਅ, ਆਜ਼ਾ- ਆਜ਼ਾਦੀ ਤੋਂ ਪਹਿਲਾਂ ਦੇ ਪਿੰਡ ਦੇ ਹੀ ਮੁਸਲਮਾਨ ਚ- ਅ, ਫਕੀਰ ਸੀਗੇ, ਜਿਨ੍ਹਾਂ ਦਾ ਪਿੰਡ ਦੇ ਬਜ਼ੁਰਗਾਂ ਦੇ ਦੱਸਣ ਦੇ ਕਾਰਨ ਸੀ ਵੀ ਇੱਕ ਫੱਕਰ ਟਾਈਪ ਦੇ ਇਨਸਾਨ ਸਨ, ਜਿਨ੍ਹਾਂ ਨੇ ਰੱਬ ਹੀ ਰੱਬ ਕਰਦੇ ਪਿੰਡ 'ਚ ਫਿਰਨਾ ਅਤੇ ਨਗਰ ਦੇ ਵਿੱਚ ਦਰ- ਅ, ਰੋਟੀਆਂ ਨੂੰ ਪ੍ਰਸ਼ਾਦਾ ਪਾਣੀ ਇਕੱਠਾ ਕਰਨਾ, ਕਿਤੇ ਆਪ ਛਕ ਲੈਣਾ, ਦਰਵੇਸ਼ਾਂ ਨੂੰ ਛਕਾ ਦੇਣਾ। ਇੱਕ ਰੱਬੀ ਰੂਹ ਪਹੁੰਚੀ ਫਕੀਰ ਸੀ। ਪੁਰਾਣੇ ਸਾਡੇ ਬਜ਼ੁਰਗਾਂ ਨੇ ਦੇਖਿਆ, ਜਿਨ੍ਹਾਂ ਨੇ ਦੇਖਿਆ ਕਿ ਉਹਨਾਂ ਨੇ ਇਹ ਵੀ ਪੁਰਾਣੇ ਬਜ਼ੁਰਗਾਂ ਨੇ ਤੋਂ ਸੁਣਨ ਚ ਆਇਆ ਵੀ ਉਹਨਾਂ ਦੀ ਕਹੀ ਗੱਲ ਪੂਰੀ ਹੁੰਦੀ ਸੀ। ਜਿਸ ਜਗ੍ਹਾ ਤੇ ਆਪਾਂ ਖੜੇ ਹਾਂ, ਇਹ ਸਾਡੀ ਸੁਰਤ ਤੋਂ ਪਹਿਲਾਂ ਬੇਆਬਾਦ ਜਗ੍ਹਾ ਸੀ, ਜਿਹਦੇ ਵਿੱਚ ਰੋਏ ਬਿਆਬਾਨ ਸੀ। ਇੱਕ ਛੋਟੀ ਜਿਹੀ ਜਗ੍ਹਾ ਸੀ, ਜਿਹਦੇ ਵਿੱਚ ਇੱਕ ਬੱਧਨੀ ਤੋਂ ਕੁਝ ਸੰਗਤਾਂ ਸਾਡੇ ਛੋਟੇ ਹੁੰਦਿਆਂ ਆਉਂਦੀਆਂ ਹੁੰਦੀਆਂ ਸੀ। ਉਸ ਤੋਂ ਬਾਅਦ ਮੇਰੇ ਮਾਤਾ ਪਿਤਾ ਜੀ, ਸਾਡੇ ਬਜ਼ੁਰਗ, ਮੇਰੇ ਪਾਪਾ ਜੀ ਅਖਤਰ ਅਲੀ ਜੀ ਅਰੇ ਮੇਰੇ ਮਾਤਾ ਸੀਤੋ ਜੀ, ਉਹਨਾਂ ਨੇ ਇਸ ਸੇਵਾ ਦੀ ਸਾਂਭ ਸੰਭਾਲ ਕੀਤੀ ਮ- ਅਤੇ ਸਾਡੀ ਬਹੁਤ ਸਤਿਕਾਰਯੋਗ ਭੂਆ ਪ੍ਰਤਾਪ ਜੀ, ਉਹਨਾਂ ਨੇ ਉਹਨਾਂ ਦੀ ਉਦਮ ਸਦਕਾ ਇਹਨਾਂ ਤਿੰਨਾਂ ਚਾਰਾਂ ਜਣਾਂ ਨੇ ਪਹਿਲਾਂ ਇਸ ਜਗ੍ਹਾ ਨੂੰ ਡਿਵੈਲਪ, ਇਸ ਜਗ੍ਹਾ ਨੂੰ ਆਬਾਦ ਕਰਨਾ ਸ਼ੁਰੂ ਕੀਤਾ। ਸਮੇਂ ਪੈਂਦੇ ਤੇ ਕਹਿੰਦੇ ਹੁੰਦੇ ਆ ਵੀ ਫੱਕਰਾਂ ਦੀਆਂ ਜਗ੍ਹਾ ਆਪ ਦੀਆਂ ਆਪ ਆਬਾਦ ਹੁੰਦੀਆਂ, ਜਿਵੇਂ ਕਿ ਸਾਡੇ ਇੱਕ ਪਿੰਡ ਧੂੜਕੋਟ ਦੇ ਵਿੱਚ ਸੰਤਾਲੀ ਤੋਂ ਪਹਿਲਾਂ ਦੀ ਮਸਜਿਦ ਹੈ, ਜੋ ਸਾਡੇ ਪਿੰਡ ਦੇ ਵਿੱਚ ਬੜਾ ਇੱਕ ਪਹਿਲਾ ਪੁਰਾਣਾ ਸਕੂਲ ਸੀ। ਉਹ ਇਸ ਜਗ੍ਹਾ ਵਾਂਗੂ ਵੀ ਪੁਰਾਣੀ ਬੇਆਬਾਦ ਪਈ ਸੀ, ਜੋ ਅੱਜ ਪੂਰੀ ਆਪਦੇ ਸਿਖਰਾਂ ਤੇ ਬਹੁਤ ਨਗਰ ਦੇ ਐਨ ਆਰ I ਭਰਾਵਾਂ ਦੇ ਸਹਿਯੋਗ ਨਾਲ ਜਗ੍ਹਾ ਬਣੀ ਹੈ। ਇਸੇ ਤਰ੍ਹਾਂ ਹੀ ਇਹ ਜਗ੍ਹਾ ਫਕਰਾਂ ਦੀ ਜਗ੍ਹਾ, ਕਿਤੇ ਕਹਿੰਦੇ ਹੁੰਦੇ ਆ ਵੀ ਫਕੀਰਾਂ ਦੀ ਜਗ੍ਹਾ ਕ- ਕਿਤੇ ਸਦੋ ਸਦੀ ਬੇਆਬਾਦ ਨਹੀਂ ਰਹਿੰਦੀਆਂ, ਇਹ ਆਪਦੇ ਆਪ ਆਬਾਦ ਹੋ ਜਾਂਦੀਆਂ। ਸੰਗਤਾਂ ਦੇ ਵਿੱਚ ਵਸ ਕੇ, ਨਗਰ ਧੂੜਕੋਟ ਦੀ ਸੰਗਤ ਦੇ ਵਿੱਚ, ਇਲਾਕੇ ਦੀ ਸੰਗਤ ਦੇ ਵਿੱਚ, ਐਨ ਆਰ I ਭਰਾਵਾਂ ਦੀ ਸੰਗਤ ਹਰ ਸਾਲ ਸਾਲਾਨਾ ਅ, ਪੂਰੇ ਜ਼ੋਰ ਸ਼ੋਰ ਨਾਲ, ਪੂਰੇ ਸ਼ਾਨੋ ਸ਼ੌਕਤ ਨਾਲ ਹਰ ਸਾਲ ਭੰਡਾਰਾ ਤੇ ਮਹਿਫਲ ਕਰਵਾਈ ਜਾਂਦੀ ਹੈ, ਜਿਹਦੇ ਵਿੱਚ ਪਿੰਡ ਨਗਰ ਧੂੜਕੋਟ ਦੇ ਸਾਰੇ ਹੀ ਨਗਰ ਧੂੜਕੋਟ ਦੇ ਲੋਕ, ਇਲਾਕੇ ਦੀਆਂ ਸੰਗਤਾਂ, ਐਨ ਆਰ I ਭਰਾ ਵੱਧ ਚੜ੍ਹ ਕੇ ਸਹਿ- ਸਹਿਯੋਗ ਦਿੰਦੇ ਆ, ਸਾਥ ਦਿੰਦੇ ਆ। ਤੇ ਇਸ ਅ, ਮਹਿਫਲ ਅਤੇ ਭੰਡਾਰੇ ਦੀਆਂ ਮੈਂ ਨਗਰ ਧੂੜਕੋਟ ਰਣਸੀਂਹ ਨੂੰ ਤੇ ਅਤੇ ਇਲਾਕੇ ਦੀਆਂ ਸੰਗਤਾਂ ਨੂੰ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਐਨ ਆਰ I ਭਰਾਵਾਂ ਨੂੰ, ਜਿਹੜਾ ਮੇਰਾ ਹਰ ਇੱਕ ਕੰਮ ਦੇ ਵਿੱਚ ਵੱਧ ਚੜ੍ਹ ਕੇ ਸਾਥ ਦਿੰਦੇ ਆ, ਉਹਨਾਂ ਨੂੰ ਇਸ ਮਹਿਫਲ ਅਤੇ ਭੰਡਾਰੇ ਦੀਆਂ ਵਧਾਈਆਂ ਦਿੰਦਾ ਅਤੇ ਮੁਬਾਰਕਾਂ ਦਿੰਦਾ ਅਤੇ ਉਮੀਦ ਕਰਦਾ ਵੀ ਹਰ ਸਾਲ ਦੀ ਤਰ੍ਹਾਂ ਮੇਰੇ ਨਾਲ ਇਸ ਤਰ੍ਹਾਂ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੰਦੇ ਰਹਿਣਗੇ। ਧੰਨਵਾਦ।
ਦੇਖੋ ਜੀ, ਅੱਜ ਜਿਹੜਾ ਇਹ ਬਾਬੇ ਜਿਉਣੇ ਸਾਹਿਬ ਫੱਕਰ ਦੀ ਯਾਦ ਵਿੱਚ ਭੰਡਾਰਾ ਕਰਾ ਰਹੇ ਆ ਪਿੰਡ ਵੱਲੋਂ, ਸਾਰੇ ਪਿੰਡ ਦਾ ਹੀ ਇਹਦੇ ਚ ਸਹਿਯੋਗ ਹੈ। ਇਕੱਲੇ ਬਾਬੇ ਅਖਤਰ ਅਲੀ ਕਾ ਨਹੀਂ, ਜਾਣੀ ਸਾਰਿਆਂ ਦਾ ਹੀ ਹੈ, ਠੀਕ ਹੈ ਨਾ? ਸਾਰੇ ਪਿੰਡ ਦਾ ਬਹੁਤ ਵੱਡਾ ਇਹਨਾਂ ਨੂੰ ਸਹਿਯੋਗ ਹੈਗਾ। ਸਹਿਯੋਗ ਦੇ ਨਾਲ ਹੀ ਇਹ ਜਿਹੇ ਜਿਹੜੇ ਕਾਰਜ ਹੁੰਦੇ ਆ। ਬਾਕੀ ਐਨ ਆਰ I ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ, ਸਾਰੀ ਸੰਗਤ ਦਾ, ਐਨ ਆਰ I ਵੀਰਾਂ ਦਾ, ਹੋਰ ਨਗਰ ਨਿਵਾਸੀਆਂ ਦਾ ਇਹ ਸਹਿਯੋਗ ਦੇਣ ਤੇ ਬਹੁਤ ਬਹੁਤ ਧੰਨਵਾਦ।
ਇਹ ਮੇਲਾ ਜੀ ਹਰ ਸਾਲ ਲੱਗਦਾ ਇੱਥੇ ਬਾਬੇ ਫੱਕਰ ਦੀ ਜਗ੍ਹਾ। ਪਹਿਲਾਂ ਬਹੁਤ ਛੋਟੀ ਜਗ੍ਹਾ ਸੀਗੀ, ਤੇ ਬਾਬਾ ਜੀ ਖੜੇ ਆ, ਇਹਨਾਂ ਨੇ ਜਿਵੇਂ ਰਾਮਾ ਜੀ ਦਾਦੇ ਨੇ ਦੱਸਿਆ ਹੈਗਾ, ਤੁਹਾਨੂੰ ਸਾਰੀ ਸਟੋਰੀ ਦੱਸੀ ਆ ਵੀ ਪਿੰਡ ਐਨ ਆਈ ਵੀਰ ਇਹਨਾਂ ਦੀ ਬੋਲੀ ਨੂੰ ਯਾਨੀ ਕਿ ਪਿਆਰ ਕਰਦੇ ਆ। ਇੰਨੀ ਮਿੱਠੀ ਬੋਲੀ ਆ, ਇੰਨਾ ਸਹਿਜ ਆ ਇਹਨਾਂ 'ਚ ਸੀ, ਸਾਰੇ ਪਰਿਵਾਰ 'ਚ ਹੀ ਆ ਤੇ ਸਾਰਾ ਪਿੰਡ ਇਹਨਾਂ ਦਾ ਸਾਥ ਦਿੰਦਾ। ਅੱਜ ਵੇਖ ਲਓ ਵੀ ਇੱਥੇ ਮਹਿਫਲ ਲੱਗਣੀ ਆ, ਕਿੰਨਾ ਇਕੱਠ ਆ ਪਿੰਡ ਦਾ, ਕਿੰਨਾ ਏ। ਠੀਕ ਆ ਜੀ, ਰਾਸ਼ਨ ਵਗੈਰਾ ਪਿੰਡ 'ਚੋਂ ਆਈ ਆਈ ਜਾਂਦਾ ਜੀ, ਵੀ ਕਹਿਣ ਦੀ ਲੋੜ ਨਹੀਂ। ਕਹਿਣ ਦਾ ਭਾਵ ਆ ਜੀ ਬਹੁਤ ਸਹਿਯੋਗ ਆ ਪਿੰਡ ਦਾ ਜੀ। ਧੰਨਵਾਦ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਨਗਰ ਖੇੜੇ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਵੀ ਜਿਨ੍ਹਾਂ ਨੇ ਐਡੇ ਸਹਿਯੋਗ ਦੇ ਨਾਲ ਬਾਬਾ ਜਿਉਣ ਸ਼ਾਹ ਫੱਕਰ ਜੀ ਤੇ ਉਹਨਾਂ ਦੀ ਸਦਕਾ ਰਹਿਮਤ ਦੇ ਨਾਲ ਐਨ ਆਰ ਆਈ ਵੀਰਾਂ ਦਾ, ਤੇ ਸਭ ਤੋਂ ਪਹਿਲਾਂ ਮੇਰੇ ਵੱਡੇ ਵੀਰ ਰਾਮਾ ਜੀ ਤੇ ਮੇਰੇ ਫਾਦਰ ਸਾਹਿਬ ਜੀ, ਤੇ ਇਹਨਾਂ ਨੂੰ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵੀ ਸਾਰੇ ਉਦਮ ਦੇ ਨਾਲ ਹੀ ਹਨਾ ਵੀ ਕਲਾਕਾਰ ਕਮੇਟੀ ਜੋ ਵੀ ਮੰਗਾਉਂਦੀ ਆ, ਫੈਸਲਾ ਕਰਦੀ ਆ, ਉਹ ਅਸੀਂ ਮੰਗਾਉਂਦੇ ਆ। ਸਭ ਤੋਂ ਪਹਿਲਾਂ ਸਾਡੇ ਸੂਫੀਆਂ ਨਾਲ ਕਲਾਮ ਲਵਜੀਤ ਪੋਨਾ, ਜਿਹੜੇ ਬਹੁਤ ਹੀ ਮਸ਼ਹੂਰ ਤੇ ਫੇਮਸ ਅਕਵਾਲ ਨੇ, ਤੇ ਉਹਨਾਂ ਦੀ ਹਾਜ਼ਰੀ ਆ। ਉਸ ਤੋਂ ਬਾਅਦ ਬਖਸ਼ੀ ਖਾਨ ਬਲਾਸਪੁਰ, ਉਹ ਵੀ ਚੰਗੇ ਕਵਾਲ ਨੇ। ਉਸ ਤੋਂ ਬਾਅਦ ਦਿਲਬਰ ਖਾਨ, ਮੁੰਡਾ ਇਸੇ ਪਿੰਡ ਦਾ ਹੀ ਆ, ਤੇ ਉਸ ਤੋਂ ਬਾਅਦ ਦੇਵਾ ਸਿੰਘ ਆ, ਤੇ ਕਾਫੀ ਹੋਰ ਮਸ਼ਹੂਰ ਕਲਾਕਾਰ ਸੱਦੇ ਨੇ ਜੀ। ਤੇ ਲੋਪੋ ਵਾਲੇ ਕਵੀਸ਼ਰੀ ਜਥੇ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਹਾਜ਼ਰੀ ਲਵਾ ਕੇ ਸਾਡੇ ਮੇਲੇ ਨੂੰ ਉਤਸ਼ਾਹ ਬਖਸ਼ਿਆ। ਧੰਨਵਾਦ ਜੀ।
ਬਾਬਾ ਗੁਰਦਿੱਤਾ ਜੀ ਨੂੰ ਹੁਕਮ ਲਾਇਆ, ਇਹ ਵਰਦਾਨ ਸੀ ਬਿਧੀ ਚੰਦ ਸ਼ੀਨਾ ਗੁਰੂ ਕਾ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਅਵਤਾਰ ਲਿਆ ਤੇ ਗੁਰੂ ਹਰਗੋਬਿੰਦ ਸਾਹਿਬ, ਕਿਉਂਕਿ ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਗੁਰੂ ਨਾਨਕ ਦੇ ਸਤਵੀਂ ਸਰੂਪ ਜੋ ਤੋਹਾ ਜੁਗਤ ਸਾਈ ਸਹਿਕਾਇਆ ਫਿਰ ਪਲਟ ਗਏ। ਗੁਰੂ ਤੇਗ ਦੀ ਰੱਖਿਆ ਕਰਨੀ। ਬਾਬਾ ਗੁਰਦਿੱਤਾ ਜੀ ਨੂੰ ਹੁਕਮ ਲਾਇਆ, ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਰੱਬ ਦਾ ਪਿਆਰਾ ਬੈਠਾ, ਅੱਲਾ ਖੁਦਾ ਦਾ। ਦਿੱਤਾ ਜੀ ਗਏ, ਪੀਰ ਸਾਈਂ ਬੁੱਢਨ ਸ਼ਾਹ ਜੀ ਨੇ ਨੇਤਰ ਖੋਲੇ, ਵੇਖਿਆ ਬਾਬਾ ਗੁਰਦਿੱਤਾ ਜੀ ਨੂੰ ਸੇਵਕ ਨਾਲ ਖੜੇ ਆ ਤੇ ਬਾਬਾ ਅਰਦਾਸ ਕੀਤੀ, ਵਾਹਿਗੁਰੂ ਜਾਣਦਾ ਪੀਰ ਸਾਈਂ ਬੁੱਢਨ ਸ਼ਾਹ ਜੀ ਨੂੰ ਕੀ ਨਜ਼ਰ ਤੇ ਭਾਈ ਮਰਦਾਨਾ ਜੀ ਖੜੇ ਹੋਣ। ਫਿਰ ਉਹਨਾਂ ਨੇ ਉਹ ਦੁੱਧ ਜਿਹੜਾ ਛਕਿਆ ਤੇ ਪੀਰ ਸਾਈਂ ਬੁੱਢਨ ਸ਼ਾਹ ਹੋਏ ਆਪਣੇ ਪੰਜ ਭੌਤਿਕ ਸਰੀਰ ਦਾ ਉਹਨਾਂ ਨੇ ਪਰਿਤਿਆਗ ਕੀਤਾ। ਰੱਬ ਦੇ ਪਿਆਰੇ ਆਪ ਮੁਕਤ ਹੈ। ਉਹ ਪਾਵਰੇ ਦੋ ਮਿੰਟ ਦੀ ਬਾਤ ਸੁਣਿਓ। ਕਬੀਰ ਸਾਹਿਬ ਪੰਡਤ ਆ ਕੇ ਇਕੱਠੇ ਹੋ ਕੇ ਕਹਿੰਦੇ ਕਮਾਲ ਹੋ ਗਈ, ਲੋਕ ਅੰਤ ਸਮੇਂ ਆਉਂਦੇ ਆ ਕਾਂਸ਼ੀ ਚ ਮੈਨੇ ਮਾਫ ਕਰਨਾ ਮਗਹਰ ਦੇ ਬਾਰੇ ਤੇ ਉਹ ਗਰਦਬ ਦੀ ਜੂਨ ਪੈਂਦਾ। ਸਿੰਘ ਜੀ ਬਿਲਾਸਪੁਰ ਉਹ ਪਹੁੰਚੇ ਆ। ਅਸੀਂ ਜਥੇ ਵੱਲੋਂ, ਪ੍ਰਬੰਧਕ ਸੇਵਾਦਾਰਾਂ ਵੱਲੋਂ ਉਹਨਾਂ ਦੇ ਪਹੁੰਚਣ ਤੇ ਉਹਨਾਂ ਨੂੰ ਜੀਓ ਆਇਆਂ ਕਹਿੰਦੇ ਆ, ਧੰਨਵਾਦ ਕਰਦੇ ਆ। ਔਰ ਐਮ ਐਲ ਏ ਸਾਹਿਬ ਉਹਨਾਂ ਦੇ ਨਾਲ ਜਿੰਨੇ ਵੀ ਸਤਿਕਾਰਯੋਗ ਸੱਜਣ ਪੁਰਖਾ ਪਹੁੰਚੇ ਹੋ, ਸਭ ਨੂੰ ਜੀਓ ਆਇਆਂ, ਧੰਨਵਾਦ ਹੈ। ਸਤਿਗੁਰੂ ਜੀ ਕਿਰਪਾ ਕਰਨ, ਹਲਕਾ ਦੇ ਵਿੱਚ ਸੇਵਾ ਕਰਨ, ਬਖਸ਼ਿਸ਼ ਕਰਨ ਤੇ ਚੜ੍ਹਦੀ ਕਲਾ ਬਖਸ਼ਿਸ਼ ਆ। ਇੱਕ ਵਾਰ ਫਿਰ ਜੀਓ ਆਇਆਂ, ਧੰਨਵਾਦ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਅਗਲਾ ਸਮਾਂ ਪ੍ਰਬੰਧਕ ਸੇਵਾਦਾਰ ਨੇ ਰਲ ਮਿਲ ਕੇ ਸਮਾਗਮ ਕੀਤਾ। ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਣ। ਹੋਈਆਂ ਭੁੱਲੋਂ ਤੁਹਾਡੇ ਪਾਵਨ ਚਰਨੀ ਹਾਜ਼ਰ ਹੋਵਾਂਗੇ। ਫੇਸਬੁੱਕ ਤੇ।
ਸਰਦਾਰ ਮਨਜੀਤ ਸਿੰਘ ਜੀ ਬਿਲਾਸਪੁਰ ਔਰ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਜਗਦੀਪ ਸਿੰਘ ਜੀ ਕਟਰਾ, ਪ੍ਰਧਾਨ ਨਿਹਾਲ ਸਿੰਘ ਵਾਲਾ, ਜਿੱਥੇ ਤੌਰ ਤੇ ਪਹੁੰਚੇ ਡਾਕਟਰ ਫਕੀਰ ਮੁਹੰਮਦ ਜੀ, ਉਹਨਾਂ ਨੂੰ ਸਾਡੇ ਵੱਲੋਂ ਜੀ ਆਇਆਂ ਨੂੰ ਵੀ ਬਹੁਤ ਮੁਬਾਰਕਾਂ। ਉਹਨਾਂ ਦੇ ਨਾਲ ਸਾਡੇ ਪਿੰਡ ਦੇ ਪਤਵੰਤੇ ਸੱਜਣ ਕੈਪਟਨ ਸਾਹਿਬ ਲਖਵੀਰ ਜੀ, ਬਲਦੇਵ ਸਿੰਘ ਜੀ। ਜੀ ਆਇਆਂ। ਔਰ ਤਹਿ ਦਿਲੋਂ ਧੰਨਵਾਦ ਹੈ ਸਾਡੇ ਜਸਵਿੰਦਰ ਸਿੰਘ ਜੀ ਪ੍ਰਧਾਨ ਸਾਹਿਬ, ਜਿਨ੍ਹਾਂ ਦੀ ਬਦੌਲਤ ਅੱਜ ਕੋਈ ਸ਼ਰੀਰ ਇੱਥੇ ਆਇਆ। ਲਾਡੀ ਜੀ, ਬਹੁਤ ਬਹੁਤ ਮਿਹਰਬਾਨੀ।
ਇਸ ਦਰਗਾਹ ਤੇ ਭੰਡਾਰਾ ਤੇ ਮਹਿਫਿਲ ਦੌਰਾਨ ਜਿੰਨੇ ਵੀ ਤੁਸੀਂ ਸਨਮਾਨਯੋਗ ਸ਼ਖਸੀਅਤ ਇੱਥੇ ਬੈਠੇ ਹੋ, ਇਸ ਸੰਸਥਾ ਦੇ ਆਗੂ ਜਿਹੜੇ ਚਲਾ ਰਹੇ ਨੇ ਰਾਮਾ ਜੀ, ਹੋਰ ਸਾਡੀ ਪਾਰਟੀ ਤੋਂ ਬੈਠੇ ਨੇ ਆਪਣਾ ਸਰਬਜੀਤ ਸਿੰਘ ਖਾਲਸਾ ਜੀ, ਬਹੁਤ ਸਾਰੇ ਆਗੂ ਸਾਹਿਬਾਨ, ਜਸਵਿੰਦਰ ਜੀ, ਔਰ ਮੇਰੇ ਨਾਲ ਉਚੇਚੇ ਤੌਰ ਤੇ ਆਏ ਨੇ ਸਰਦਾਰ ਜਗਦੀਪ ਸਿੰਘ ਜੀ ਗਟਰਾ ਸਾਹਿਬ, ਜਿਹੜੇ ਕਿ ਨਗਰ ਪੰਚਾਇਤ ਨਿਹਾਲ ਸਿੰਘ ਵਾਲਾ ਦੇ ਪ੍ਰਧਾਨ ਨੇ, ਡਾਕਟਰ ਫਕੀਰ ਮੁਹੰਮਦ ਜੀ, ਬੂਟਾ ਜੀ, ਹੋਰ ਬਹੁਤ ਸਾਰੀਆਂ ਸ਼ਖਸੀਅਤਾਂ। ਮੇਰਾ ਇਹ ਬੜੇ ਪਿਆਰੇ ਮਿੱਤਰ ਸੀ ਸ਼ਹਿਬਾਜ਼ ਰਾਮਾ, ਉਹਨਾਂ ਦੇ ਫਾਦਰ ਸਾਹਿਬ ਬੈਠੇ ਨੇ, ਸਰਦਾਰ ਚਮਕੌਰ ਸਿੰਘ ਜੀ, ਪਾਲ ਜੀ, ਹੋਰ ਸਾਰੀਆਂ ਸ਼ਰਮਾ ਜੀ, ਸਾਰੀਆਂ ਸਨਮਾਨਯੋਗ ਸ਼ਖਸੀਅਤਾਂ, ਨਿਰਮਲ ਜੀ, ਜਿੰਨੇ ਵੀ ਤੁਸੀਂ ਹਾਜ਼ਰ ਹੋ, ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਪੀਰਾਂ ਦੀ। ਔਰ ਬੜੀ ਮੈਨੂੰ ਖੁਸ਼ੀ ਹੋਈ ਜਦੋਂ ਦੱਸਿਆ ਕਿ ਇੱਥੇ ਭੰਡਾਰਾ ਤੇ ਮਹਿਫਲ ਲਗਾਈ ਜਾ ਰਹੀ ਆ, ਕਿਉਂਕਿ ਧਾਰਮਿਕ ਸਥਾਨਾਂ ਤੇ ਜੋ ਪ੍ਰੋਗਰਾਮ ਹੁੰਦੇ ਆ ਉਹ ਸਾਨੂੰ ਸੇਧ ਦਿੰਦੇ ਆ। ਜਦੋਂ ਅਸੀਂ ਕਿਸੇ ਵੀ ਧਾਰਮਿਕ ਸੰਸਥਾ ਨਾਲ ਜੁੜਦੇ ਹਾਂ, ਚਾਹੇ ਗੁਰਦੁਆਰਾ ਸਾਹਿਬ ਆ, ਚਾਹੇ ਮਸਜਿਦ ਆ, ਚਾਹੇ ਮੰਦਰ ਆ, ਚਾਹੇ ਗਿਰਜਾ ਘਰ ਆ, ਕੋਈ ਵੀ ਧਾਰਮਿਕ ਸਥਾਨ ਆ, ਕਿਉਂਕਿ ਧਰਮ ਮਨੁੱਖ ਨੂੰ ਜੋੜਦਾ, ਮਨੁੱਖ ਨੂੰ ਤੋੜਦਾ ਨਹੀਂ। ਤੇ ਜਦੋਂ ਅਸੀਂ ਧਰਮ ਦੇ ਨਾਲ ਜੁੜਦੇ ਹਾਂ ਤਾਂ ਉਦੋਂ ਅਸੀਂ ਬਹੁਤ ਸਾਰੀਆਂ ਕੁਰੀਤੀਆਂ ਤੋਂ ਵੀ ਬਚ ਜਾਂਦੇ ਹਾਂ, ਨਸ਼ਿਆਂ ਤੋਂ ਬਚ ਜਾਂਦੇ ਹਾਂ, ਸਾਡਾ ਜਿਹੜਾ ਧਿਆਨ ਆ ਉਹ ਸਹੀ ਦਿਸ਼ਾ ਵੱਲ ਲੱਗ ਜਾਂਦਾ। ਇਸ ਕਰਕੇ ਸਾਨੂੰ ਧਾਰਮਿਕ ਖੇਤਰ ਦੇ ਵਿੱਚ ਕੋਈ ਵੀ ਧਰਮ ਆ ਤਾਂ ਹਰ ਧਰਮ ਦੇ ਵਿੱਚ ਸਾਨੂੰ ਇਹੋ ਜਿਹੇ ਪ੍ਰੋਗਰਾਮ ਕਰਦੇ ਰਹਿਣਾ ਚਾਹੀਦਾ।
ਔਰ ਸਾਨੂੰ ਹਰ ਇੱਕ ਧਰਮ ਦਾ ਪ੍ਰੋਪਰ ਸਤਿਕਾਰ ਕਰਨਾ ਚਾਹੀਦਾ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਨੂੰ ਇਸ ਅੱਜ ਦੇ ਸਮਾਗਮ ਦੀ ਬਹੁਤ ਬਹੁਤ ਵਧਾਈ ਦਿੰਦਾ। ਦਾ ਪਿਆਰ ਆ, ਬਹੁਤ ਸੋਹਣੇ ਇਹਨਾਂ ਨੇ ਕਵਿਤਾਵਾਂ ਪੇਸ਼ ਕੀਤੀਆਂ ਧਰਮ ਨਾਲ ਸੰਬੰਧਿਤ। ਸੋ ਜਿੰਨੇ ਵੀ ਤੁਸੀਂ ਆਏ ਹੋ, ਮੈਂ ਇੱਕ ਹਲਕਾ ਵਿਧਾਇਕ ਹੋਣ ਦੇ ਨਾਤੇ ਤੁਹਾਡਾ ਸਾਥ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੋ ਹਜ਼ਾਰ ਅੱਜ ਦੀ ਜੋ ਮਹਿਫਲ ਭੰਡਾਰਾ ਹਰ ਸਾਲ ਦੀ ਤਰ੍ਹਾਂ ਕਰਵਾਇਆ ਜਾਂਦਾ ਹੈ, ਸਾਰੇ ਨਗਰ ਦੇ ਸਹਿਯੋਗ ਨਾਲ, ਐਨ ਆਰ I ਵੀਰਾਂ ਸਹਿਯੋਗ ਨਾਲ, ਸਾਰੀਆਂ ਹੀ ਸਾਂਝੀਆਂ ਸੰਸਥਾਵਾਂ ਦੇ ਸਹਿਯੋਗ ਨਾਲ, ਉਹਦੇ ਵਿੱਚ ਅੱਜ ਮੁੱਖ ਮਹਿਮਾਨ ਉਚੇਚੇ ਤੌਰ ਤੇ ਪਹੁੰਚੇ ਸਾਡੇ ਕੋਲੇ ਸਰਦਾਰ ਮਨਜੀਤ ਸਿੰਘ ਜੀ ਬਿਲਾਸਪੁਰ ਐਮ ਐਲ ਏ ਸਾਹਿਬ। ਉਹਨਾਂ ਦਾ ਇੱਥੇ ਪਹੁੰਚਣ ਤੇ ਉਹਨਾਂ ਦੇ ਨਾਲ ਜਿੰਨੀ ਵੀ ਪਹੁੰਚੀ ਹੈ, ਸਮੁੱਚੀ ਲੀਡਰਸ਼ਿਪ ਪਹੁੰਚੀ ਹੈ, ਜਗਦੀਪ ਸਿੰਘ ਜੀ ਗਟਰਾ ਪ੍ਰਧਾਨ ਨਗਰ ਕੌਂਸਲ ਨਿਹਾਲ ਸਿੰਘ ਵਾਲਾ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਸਰਦਾਰ ਬੂਟਾ ਸਿੰਘ ਜੀ ਆੜ੍ਹਤੀਆ, ਡਾਕਟਰ ਫਕੀਰ ਮੁਹੰਮਦ ਜੀ, ਇਹਨਾਂ ਸਾਰਿਆਂ ਦਾ ਹੀ ਇੱਥੇ ਪਹੁੰਚਣ ਤੇ ਮੈਂ ਨਗਰ ਪੰਚਾਇਤ ਧੂੜਕੋਟ ਅਤੇ ਸਮੂਹ ਸਾਰੀਆਂ ਹੀ ਸਾਂਝੀਆਂ ਸੰਸਥਾਵਾਂ ਵੱਲੋਂ ਧੰਨਵਾਦ ਕਰਦਾ, ਜੀ ਆਇਆਂ ਆਖਦਾ। ਇੱਕ ਕਿਉਂਕਿ ਸਾਡੀ ਜਾਤ ਬਰਾਦਰੀ ਇਹੋ ਜਿਹੀ ਉਹਨੇ ਵੀ ਅਸੀਂ ਮੰਗਣ ਤੋਂ ਬਿਨਾਂ ਰਹਿ ਨਹੀਂ ਸਕਦੇ। ਐਮ ਐਲ ਏ ਸਾਹਿਬ ਸਾਡੇ ਕੋਲ ਆਏ ਆ ਤੇ ਵੀ ਅਸੀਂ ਮੰਗੀਏ ਨਾ ਤੇ ਫਿਰ ਸਾਡਾ ਵੀ ਗੱਲ ਨਹੀਂ ਬਣਦੀ, ਤੇ ਕਿਉਂਕਿ ਸਾਡੇ ਨੀਤ ਭੁੱਖ ਹੁੰਦੀ ਹੈ, ਢਿੱਡ ਭੁੱਖ ਨਹੀਂ ਹੁੰਦੀ। ਐਮ ਐਲ ਏ ਸਾਹਿਬ, ਤੁਹਾਡਾ ਪਹਿਲੀ ਗੱਲ ਤਾਂ ਮੈਂ ਧੰਨਵਾਦ ਕਰਦਾ, ਤੁਸੀਂ ਸਾਨੂੰ ਦੋ ਲੱਖ ਦਾ ਗ੍ਰਾਂਟ ਦਿੱਤੀ ਤੇ ਦੋ ਲੱਖ ਰੁਪਈਆ ਸਾਨੂੰ ਤੁਸੀਂ ਪੈਂਡਿੰਗ ਪਿਆ ਤੁਹਾਡੇ ਕੰਨੀ। ਤੁਸੀਂ ਕਿਹਾ ਸੀਗਾ ਵੀ ਜਦੋਂ ਚਿੱਠੀ ਦੇ ਵਿੱਚ ਵੀ, ਲੈਟਰ ਦੇ ਵਿੱਚ ਵੀ ਹੈਗਾ ਵੀ ਪੰਜਾਹ ਪਰਸੈਂਟ ਤੁਹਾਨੂੰ ਜਦੋਂ ਤੁਸੀਂ ਆਹ ਕੰਪਲੀਟ ਕਰਤਾ ਵੀ ਤੁਹਾਨੂੰ ਫੇਰ ਮਿਲੂਗਾ। ਐਮ ਐਲ ਏ ਸਾਹਿਬ, ਤੁਹਾਡੇ ਧਿਆਨ 'ਚ ਮੈਂ ਲਿਆਉਣਾ ਚਾਹੁੰਦਾ, ਜਿਹੜੇ ਆਹ ਪਿੱਲਰ ਪਾਏ ਹੋਏ ਆ ਇਹ ਤਾਂ ਪਹਿਲਾਂ ਦੇ ਪਾਏ ਹੋਏ ਆ, ਜਿਹੜੀ ਆਪਣੇ ਦੋ ਲੱਖ ਦੇ ਵਿੱਚੋਂ ਆਹ ਅਠਾਈ ਚਾਦਰਾਂ ਤੇ ਨੌ ਪੈਪ ਆ ਜੀ, ਤੇ ਇਹ ਵਿੱਚ ਤੁਸੀਂ ਵੇਖਣਾ ਜੀ ਹੁਣ ਇਹਨਾਂ ਦਾ ਦੋ ਲੱਖ ਦਾ ਪੂਰਾ ਹਿਸਾਬ ਕਿਤਾਬ ਸਹੀ ਹੈ ਜਾਂ ਗਲਤ ਹੈ। ਤੇ ਇਹਦਾ ਤੁਸੀਂ ਹੁਣ ਨੋਟਸ ਲੈਣਾ ਜੀ, ਧਿਆਨ ਦੇਣਾ ਵੀ ਇੱਕ ਲੱਖ ਅੱਸੀ ਹਜ਼ਾਰ ਸਾਰਾ ਬਜਟ ਨਾਲ ਇਹ ਪੈਂਦਾ ਹੈ। ਸਾਨੂੰ ਪੂਰੀ ਸਾਰੇ ਨਗਰ ਨੂੰ ਉਮੀਦ ਆ ਵੀ ਸਾਡੀ ਇਸ ਬੇਨਤੀ ਤੇ ਤੁਸੀਂ ਜ਼ਰੂਰ ਫੁੱਲ ਚੜਾਓਗੇ। ਸਾਰੇ ਨਗਰ ਦਾ ਹੀ ਮੈਨੂੰ ਇਹ ਆ ਕਿ ਆਪਣੇ ਐਮ ਐਲ ਏ ਸਾਹਿਬ ਇੰਨੇ ਚੰਗੇ ਆ ਵੀ ਆਪਣਾ ਜਿਹੜਾ ਸ਼ੈੱਡ ਪੂਰਾ ਕੰਪਲੀਟ ਹੋਣਾ ਚਾਹੀਦਾ ਸੀ ਦੋ ਲੱਖ ਦੇ ਵਿੱਚ, ਤੇ ਹੁੰਦਾ ਵੀ ਆ। ਤੇ ਜਿਹੜੇ ਗਾਂਹ ਵਾਲੀ ਦੋ ਲੱਖ ਮੈਂ ਤੁਹਾਡਾ ਗੇੜਾ ਮਰਵਾਉਣਾ ਚਾਹੁੰਦਾ, ਚਾਰ ਚੁਫੇਰੇ ਜਿਹੜੀ ਆਪਣੀ ਬਾਉਂਡਰੀ ਹੈ ਇਹਦੀ ਇਹਦਾ ਰੇਤਾ ਸਾਰਾ ਸੀਮੈਂਟ ਬਾਹਰ ਨਿਕਲਿਆ ਪਿਆ, ਜਿਹੜਾ ਤੁਸੀਂ ਦੋ ਲੱਖ ਰੁਪਇਆ ਸਾਨੂੰ ਗਾਂਹ ਨੂੰ ਦਊ ਅਗਲਾ ਦੇਣਾ, ਅਸੀਂ ਉਹਦਾ ਪਲਾਸਟਰ ਕਰਾਵਾਂਗੇ। ਮੇਰੇ ਬਹੁਤ ਹੀ ਸਤਿਕਾਰਯੋਗ ਡਾਕਟਰ ਫਕੀਰ ਮੁਹੰਮਦ ਜੀ, ਇਹਨਾਂ ਦਾ ਵੀ ਸਹਿਯੋਗ, ਵੱਡਾ ਸਹਿਯੋਗ ਆ ਮੇਰੇ ਨਾਲ ਇਹ ਸੰਸਥਾਵਾਂ ਦੇ ਮੇਰੇ, ਤੇ ਇਹ ਵੀ ਤੁਹਾਨੂੰ ਬੇਨਤੀ ਕਰਦੇ ਆ, ਅਸੀਂ ਨਗਰ ਵੱਲੋਂ ਵੀ ਤੁਹਾਨੂੰ ਬੇਨਤੀ ਕਰਦੇ ਹਾਂ। ਮੈਂ ਉਚੇਚੇ ਧਿਆਨ ਤੌਰ ਤੇ ਤੁਹਾਡੇ ਤੇ ਧਿਆਨ ਲੈਣ ਲਿਆਉਣਾ ਚਾਹੁੰਦਾ ਸੀ। ਪ੍ਰਧਾਨ ਜਗਦੀਪ ਸਿੰਘ ਜੀ ਗਟਰਾ ਜੀ, ਠੀਕ ਹੈ ਕਹਿਣ, ਜੇ ਕੋਈ ਗਲਤੀ ਫਲਤੀ ਹੋ ਗਈ ਤਾਂ ਮਾਫ ਕਰਨਾ। ਧੰਨਵਾਦ ਜੀ।
ਧੰਨਵਾਦ ਜੀ। ਇੱਕ ਗੱਲ ਮੈਨੂੰ ਜੀ ਬੜੀ ਚੰਗੀ ਲੱਗਦੀ ਹੁੰਦੀ ਹੈ, ਜਿਵੇਂ ਕਿਸੇ ਮਸਜਿਦ ਦੇ ਵਿੱਚ ਜਾਣਾ, ਕਿਸੇ ਮੰਦਿਰ ਦੇ ਵਿੱਚ ਜਾਣਾ, ਗੁਰਦੁਆਰਾ ਸਾਹਿਬ ਦੇ ਵਿੱਚ ਜਾਣਾ, ਗਿਰਜਾ ਘਰ ਦੇ ਵਿੱਚ ਜਾਣਾ, ਕਿਉਂਕਿ ਜਿਹੜੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਨੇ ਆਹ ਜਾਤਾਂ ਪਾਤਾਂ ਧਰਮਾਂ ਦੀ ਸਾਰੀ ਗੱਲ ਖਤਮ ਕਰਤੀ ਸੀ। ਉਸ ਤੋਂ ਬਾਅਦ ਚਲੋ ਅਸੀਂ ਬਣਾ ਲਈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੋ ਵਾਰੀ ਤਾਂ ਮੈਂ ਪਾਕਿਸਤਾਨ ਗਿਆ, ਪਾਕਿਸਤਾਨ ਕੋਈ ਜਾਂਦਾ ਨਹੀਂ, ਮੈਂ ਦੋ ਵਾਰੀ ਗਿਆ, ਪੰਦਰਾਂ ਪੰਦਰਾਂ ਦਿਨ ਲਾ ਕੇ ਆਇਆ। ਮਤਲਬ ਜਦੋਂ ਮੈਂ ਪੱਤਰਕਾਰ ਹੁੰਦਾ ਸੀ, ਮਤਲਬ ਉੱਥੇ ਜਾ ਕੇ ਦੇਖਣਾ ਵੀ ਕਿਵੇਂ ਸਾਡੇ ਪਾਕਿਸਤਾਨ ਜਿਹੜੇ ਮੁਸਲਮਾਨ ਵੀਰ ਆ ਕਿਵੇਂ ਰਹਿੰਦੇ ਆ, ਜਾਂ ਸਾਡੇ ਗੁਰੂ ਘਰ ਆ ਉਹਨਾਂ ਦਾ ਕੀ ਕਿਸ ਤਰ੍ਹਾਂ ਦਾ ਸਿਸਟਮ ਆ, ਮੈਨੂੰ ਬੜਾ ਚੰਗਾ ਲੱਗਦਾ। ਤੇ ਜਿਹੜੀ ਤੁਸੀਂ ਦੋ ਲੱਖ ਦੀ ਗੱਲ ਕੀਤੀ ਹੈ, ਪਹਿਲੀ ਗੱਲ ਤਾਂ ਇਹ ਹੁਣ ਨਾ ਚੋਣ ਜਾਬਤਾ ਲੱਗਿਆ, ਕੋਡ ਆਫ ਕੰਡਕਟ, ਇਹਦੇ ਵਿੱਚ ਮੈਂ ਐਲਾਨ ਕੁਛ ਨਹੀਂ ਕਰ ਸਕਦਾ, ਕੋਈ ਨਹੀਂ ਮੈਂ ਤੁਹਾਨੂੰ ਕਹਿ ਸਕਦਾ। ਪਰ ਇਹ ਹੈ ਵੀ ਜਿਹੜੀ ਇੱਕ ਤੁਸੀਂ ਇਹ ਕਿਹਾ ਵੀ ਜਾਂਚ ਹੋਣੀ ਚਾਹੀਦੀ ਹੈ, ਬਿਲਕੁਲ ਹੋਊਗੀ। ਇਹ ਤੁਸੀਂ ਮੈਨੂੰ ਵੈਸੇ ਵੀ ਜੇ ਫੋਨ ਕਰਕੇ ਕਹਿੰਦੇ ਤਾਂ ਤਾਂ ਵੀ ਹੋ ਜਾਣੀ ਸੀ, ਕਿਉਂਕਿ ਜਾਂਚ ਤਾਂ ਕਰਾਉਣੀ ਕਰਾਉਣੀ ਆ। ਆਪਾਂ ਆਪਾਂ ਪਤਾ ਆਪਾਂ ਸਾਰਾ ਕੁਝ ਜਾਂਚ ਕਰਾ ਲਾਂਗੇ, ਠੀਕ ਹੈ ਜੀ। ਨੰਬਰ ਇੱਕ। ਨੰਬਰ ਦੋ, ਜਿਹੜੇ ਤੁਸੀਂ ਗਾਂਹ ਡਿਮਾਂਡਾਂ ਮੰਗਾਂ ਦੀ ਗੱਲ ਕੀਤੀ ਆ, ਉਹਦੇ ਵਾਸਤੇ ਹੁਣ ਇਹ ਵੀ ਕੋਡ ਆਫ ਕੰਡਕਟ ਲੱਗਾ ਵਾ ਤੇ ਬਾਕੀ ਆਹ ਦੇਖੋ ਸਾਰਾ ਸਿਸਟਮ, ਤੇ ਇਸ ਕਰਕੇ ਮੈਂ ਉਹਦਾ ਕੋਈ ਐਲਾਨ ਨਹੀਂ ਕਰ ਸਕਦਾ। ਇਹ ਆਫ the record ਰੱਖੋ, ਤੁਸੀਂ ਮੇਰੇ ਨਾਲ ਆ, ਮੈਂ ਤੁਹਾਡੇ ਨਾਲ, ਬਸ, ਠੀਕ ਹੈ ਜੀ। ਬਾਕੀ ਅਗਲੀ ਗੱਲ ਇਹ ਨਹੀਂ ਕਿ ਤੁਹਾਡੇ ਇਕੱਲੇ ਇਸ ਆਪਣਾ ਸੰਸਥਾ ਨੂੰ ਜਾਂ ਕਬਰਸਤਾਨ ਨੂੰ, ਜਿੰਨੀ ਵੀ ਆਪਣੇ ਹਲਕਾ ਨਿਹਾਲ ਸਿੰਘ ਵਾਲਾ ਚ ਡਾਕਟਰ ਫਕੀਰ ਮੁਹੰਮਦ ਜੀ ਨੂੰ ਪਤਾ, ਜਿੰਨੀਆਂ ਵੀ ਮਸਜਿਦਾਂ ਮਸਜਿਦਾਂ ਦੀ ਜਾਂ ਮੁਸਲਮ ਭਾਈਚਾਰੇ ਨਾਲ ਸੰਬੰਧਿਤ ਸਥਾਨ ਨੇ, ਜਿਵੇਂ ਨਿਹਾਲ ਸਿੰਘ ਵਾਲੇ ਅਬੂ ਬਕਰ ਮਸਜਿਦ ਆ ਉਹਦੇ ਲਈ, ਔਰ ਮਾਣੂਕਿਆ ਲਈ, ਮਾਛੀ ਕੇ ਮਾਛੀ ਕੇ ਜਿਹੜੇ ਜਿੰਨੇ ਜਿੰਨੇ ਮੈਨੂੰ ਮਤਲਬ ਪਤਾ ਲੱਗਿਆ ਕਿ ਆਪਣੇ ਹੈਗੇ ਨੇ ਮੁਸਲਮ ਭਾਈਚਾਰੇ ਨਾਲ ਸੰਬੰਧਿਤ ਇਹ ਸਥਾਨ, ਤੇ ਮੈਂ ਸਾਰਿਆਂ ਨੂੰ ਉੱਥੇ ਥੋੜ੍ਹੇ ਥੋੜ੍ਹੇ ਪੈਸੇ ਜਿੰਨੇ ਕੁ ਆਪਾਂ ਪਾ ਸਕਦੇ ਸੀ ਪਾਏ ਆ। ਤੇ ਆਉਣ ਵਾਲੇ ਸਮੇਂ ਬਾਰੇ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ। ਧੰਨਵਾਦ।
ਡਾਕਟਰ ਫਕੀਰ ਮੁਹੰਮਦ
ਪੀਰ ਮੁਹੰਮਦ ਜੀ, ਉਹਨਾਂ ਦਾ ਬੜਾ ਯੋਗਦਾਨ ਹੈ ਇਸ ਸਥਾਨ ਲਈ, ਉਹਨਾਂ ਦਾ।
ਅੱਛਾ ਅੱਛਾ, ਦੇਖਿਓ ਬਾਈ ਜੀ, ਕੱਲ ਨੂੰ ਉੱਥੇ ਦੁੰਨੇ ਕੇ ਜੀ, ਦੁੰਨੇ ਕੇ, ਠੀਕ ਠੀਕ ਹੈ ਬਾਈ ਜੀ।
ਡਾਕਟਰ ਫਕੀਰ ਮੁਹੰਮਦ। ਪ੍ਰਧਾਨ ਜੀ ਆ ਜਾਓ
ਦੇਖਿਓ ਜੀ, ਦੇਖਿਓ ਬਾਈ ਜੀ ਸਾਹਮਣੇ, ਦੇਖਿਓ ਬਾਈ ਜੀ।
Thank you, ਸ਼ੁਕਰੀਆ, ਮਿਹਰਬਾਨੀ। ਮੇਰੇ ਬਾਪੂ ਜੀ ਸਰਦਾਰ ਹਰਵੰਸ ਸਿੰਘ ਜੀ।
ਯਾਨੀ ਕਿ ਮੇਰੇ ਬੱਚੇ, hello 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 hello, ਮਾੜਾ ਸੁਣ, ਆਵਾਜ਼ ਕਰ ਲੈਣਾ। ਸ਼ਹਿਬਾਜ਼ ਜੀ, ਜਿਨ੍ਹਾਂ ਨੇ ਕਬੱਡੀ ਵਿੱਚ ਵੀ ਧੁੰਮਾਂ ਪਾਈਆਂ, ਲਿਖਣ ਦੇ ਵਿੱਚ ਵੀ ਕੋਈ ਕਸਰ ਨਹੀਂ ਛੱਡੀ। ਤੇ ਕਰਦਾ ਮੇਰਾ ਤੇ ਹੀ ਮਿਲਦਾ ਆਉਂਦੀ ਤਾਰੀ ਉੱਤੇ ਦੁਨੀਆ ਕਰਨ ਸਤਿਕਾਰ, ਆਉਂਦੀ ਤਾਰੀ ਉੱਤੇ ਦੁਨੀਆ ਕਰਨ ਸਤਿਕਾਰ।